ਸੱਤਰ ਹਜ਼ਾਰ ਵਾਲੇ ਪੈਕੇਜ ਦੇ ਪੂਰੇ ਚਰਚੇ ਆ ਬਈ, ਇਹਦੇ ਵਿੱਚ ਕੀ ਕੁਛ ਆਪ ਦਿੰਨੇ ਆ?
ਬਈ ਸੱਤਰ ਹਜ਼ਾਰ ਰੁਪਏ ਵਾਲੇ ਪੈਕੇਜ ਦੇ ਵਿੱਚ ਇੱਕ ਤਾਂ ਵੱਡੇ ਸਾਈਡ ਟੇਬਲ ਵਾਲੇ ਬੈੱਡ ਹੁੰਦੇ ਨੇ, ਜੋ ਕਿ ਕਸਟਮਾਈਜ਼ ਵੀ ਹੋ ਜਾਂਦੇ ਨੇ, ਤੇ ਇਹਦੇ ਨਾਲ ਹੀ ਪੰਜ ਇੰਚੀ ਵਾਲੇ ਠੰਡੇ ਗਰਮ ਗੱਦੇ ਹੁੰਦੇ ਨੇ, ਜਿਨ੍ਹਾਂ ਦੀ ਫੁੱਲ ਗਾਰੰਟੀ ਹੁੰਦੀ ਹੈ।
ਹੂੰ ਹੂੰ ਠੀਕ ਹੈ ਜੀ। ਹੂੰ
ਤੇ ਇਹਦੇ ਨਾਲ ਹੀ ਨੌਂ ਸੀਟਰ ਸੋਫਾ ਹੁੰਦਾ ਹੈਗਾ, ਕੰਟਰਾਸਟ ਦੇ ਵਿੱਚ ਸੋਫਾ ਬਣਿਆ ਹੋਇਆ ਹੈਗਾ, ਬਹੁਤ ਹੀ ਸ਼ਾਨਦਾਰ ਸੋਫਾ ਬਣਿਆ ਹੋਇਆ ਹੈ।
ਹਾਂਜੀ। ਹੂੰ
ਟੇਬਲ, ਸ਼ੀਸ਼ਾ, ਕੁਰਸੀਆਂ ਸਾਰਾ ਕੁਝ ਇਹਦੇ ਨਾਲ ਹੋਊਗਾ ਤੇ ਰੰਗ ਬਨ ਕਈ ਹੋਣਗੇ, ਬੰਦਾ ਕਸਟਮਾਈਜ਼ ਕਰਵਾ ਸਕਦਾ।
ਤੇ ਇਹ ਕਲਰ ਬਾਈ ਕੋਈ ਮਰਜ਼ੀ ਲੈ ਲੇ।
ਹਾਂਜੀ ਹਾਂ, ਸੇਮ ਰੇਟ ਦੇ ਵਿੱਚ ਚਾਹੇ ਲੈਦਰ ਵਾਲਾ ਕੱਪੜਾ ਲਵਾ ਲੇ, ਲੈਦਰ ਸਵੈਡ ਦੇ ਵਿੱਚ, ਉਹਦਾ ਵੀ ਕੋਈ ਵਾਧਾ ਨਹੀਂ ਲਵਾਂਗੇ, ਸੇਮ ਰੇਟ ਦੇ ਵਿੱਚ ਲਾ ਦਾਂਗੇ ਤੇ ਇਹਦੀ ਪੰਜ ਸਾਲ ਦੀ ਗਾਰੰਟੀ ਦੇਵਾਂਗੇ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਤੇ ਇਹਦੇ ਨਾਲ ਹੀ ਸੱਤ ਬਾਏ ਪੰਜ ਦੀ ਵੱਡੇ ਸਾਈਜ਼ ਦੀ ਅਲਮਾਰੀ ਹੋਊਗੀ।
ਹੂੰ ਹੂੰ
ਇਹ ਚਾਹੇ ਬੰਦਾ ਡਰੈਸਿੰਗ ਟੇਬਲ ਵਾਲੀ ਲੈ ਲੇ, ਚਾਹੇ ਬੰਦਾ ਬਿਨਾਂ ਡਰੈਸਿੰਗ ਟੇਬਲ ਵਾਲੀ ਲੈ ਲੇ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਲੈ ਸਕਦਾ।
ਹਾਂਜੀ। ਠੀਕ ਹੈ ਜੀ।
ਸੇਮ ਪ੍ਰਾਈਸ ਦੇ ਵਿੱਚ ਰੰਗਾਂ ਮੈਚਿੰਗ ਹੋਰ ਕਾਫੀ ਹੋਊਗੀ, ਸਾਰਾ ਸਮਾਨ।
ਹੂੰ ਉਹ ਉਹ ਆਪਦੀ ਚੋਇਸ ਹੈ ਨਾ ਬਾਈ।
ਜੀ ਜੀ ਹਾਂ।
ਤੇ ਇਹ ਬਾਈ ਆਨਲਾਈਨ ਵੀ ਘਰੇ ਭੇਜ ਸਕਦੇ ਆ?
ਜੀ ਬਈ ਹਾਂ, ਆਨਲਾਈਨ ਵੀ ਬੰਦਾ ਘਰੇ ਮੰਗਵਾ ਸਕਦਾ ਗਾ।
ਹੂੰ
ਹੋਰ ਤਾਂ ਹੋਰ ਜਿਹੜਾ ਬੰਦਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਇਹ ਪੈਕੇਜ ਨੂੰ ਆਰਡਰ ਕਰੂ ਤੇ ਆਪਾਂ ਨੂੰ ਸਕਰੀਨਸ਼ਾਟ ਭੇਜੂਗਾ, ਆਹ ਸ਼ਾਨਦਾਰ ਘੁੰਮਣ ਵਾਲੀ ਕੁਰਸੀ ਆਪਾਂ ਫ੍ਰੀ ਦਵਾਂਗੇ, ਜਾਂ ਇਹਨੂੰ ਛੱਡ ਕੇ ਬੰਦਾ ਪ੍ਰੈਸ ਟੇਬਲ ਵੀ ਲੈ ਸਕਦਾ, ਗਿਫਟ ਹੋਊਗਾ ਸਾਰਿਆਂ ਨੂੰ।
ਹੂੰ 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 ਉਹ ਆਪਦੀ ਮਰਜ਼ੀ ਹੈ ਨਾ ਬਾਈ।
ਜੀ ਹਾਂ ਬਾਈ।
ਤੇ ਬਾਈ ਇਹ ਡਿਲੀਵਰੀ?
ਡਿਲੀਵਰੀ ਇਹਦੀ ਸਾਰੇ ਪੰਜਾਬ ਦੇ ਵਿੱਚ ਫ੍ਰੀ ਹੋਊਗੀ।
ਹੂੰ
ਬੰਦਾ ਇੱਕ ਹਜ਼ਾਰ ਰੁਪਏ ਸਾਨੂੰ ਆਨਲਾਈਨ ਪਾਵੇ ਤੇ ਬਾਕੀ ਦੀ ਰਕਮ ਬੰਦਾ ਘਰੇ ਗਏ ਤੋਂ ਦੇ ਸਕਦਾ ਗਾ।
ਹੂੰ ਜਾ ਕੇ ਜਦੋਂ ਮਤਲਬ ਤਸੱਲੀ ਹੋ ਗਈ ਹੈ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਨੰਬਰ ਉੱਪਰ ਲਾਏ ਹੋਏ ਤੇ ਤੁਸੀਂ ਕਾਲ ਕਰਕੇ ਘਰੇ ਬੈਠੇ ਮੰਗਵਾ ਸਕਦੇ, ਜਾਂ ਤੁਸੀਂ ਇੱਥੇ ਫੈਕਟਰੀ ਵਿੱਚ ਵੀ ਪਹੁੰਚ ਸਕਦੇ। ਬਾਈ ਐਡਰੈਸ ਕੀ ਹੈ ਆਪਣੀ ਫੈਕਟਰੀ ਦਾ?
ਅਹ ਸਾਡਾ ਫੈਕਟਰੀ ਐਡਰੈਸ ਹੈ ਬੱਸ ਸਟੈਂਡ ਦੇ ਕੋਲ, ਪ੍ਰੇਮ ਪ੍ਰਧਾਨ ਮਾਰਕੀਟ ਸਾਹਮਣੇ ਗਲੀ ਦੇ ਵਿੱਚ, BARNALA WOODS, ਤੇ ਬਾਕੀ ਅ, ਨੰਬਰਾਂ ਤੇ ਕਾਲ ਕਰ ਸਕਦੇ ਹੋ।
ਹੂੰ ਹੂੰ ਠੀਕ ਹੈ ਜੀ।